ਹੁਣ ਆਪਾਂ ਜਾ ਕੇ ਆਉਣੇ ਆ ਦਸਵੀਂ ਵਾਲੇ ਬਾਬੇ ਦੇ ਮੱਥਾ ਟੇਕ ਕੇ ਆਉਣੇ ਆ। ਲਓ, ਆਪਾਂ ਪਹੁੰਚ ਗਏ ਦਸਵੀਂ ਵਾਲੇ ਬਾਬੇ ਤੇ। ਹੁਣ ਮੱਥਾ ਟੇਕਦੇ ਆ ਬਾਬੇ ਤੇ। ਤਿਉਹਾਰ ਦਾ ਦਿਨ ਹੈ, ਪ੍ਰਮਾਤਮਾ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ ਤੇ ਜਿਹੜੀ ਆਪਦੇ ਅੰਦਰ ਬੁਰਾਈ ਹੈ ਵੀ ਮੇਰਾ ਭਾਈ ਮੈਥੋਂ ਅੱਗੇ ਨਾ ਨਿਕਲ ਜੇ ਜਾਂ ਦੂਜਾ ਬੰਦਾ ਮੈਥੋਂ ਅੱਗੇ ਨਾ ਨਿਕਲ ਜੇ, ਇਹ ਸਾਰੀਆਂ ਬੁਰਾਈਆਂ ਨਾ ਖਤਮ ਕਰੋ ਆਪਦੇ ਚੋਂ, ਤੁਸੀਂ ਫੇਰ ਕਾਮਯਾਬ ਹੋਵੋਗੇ। ਤੁਸੀਂ ਇਹ ਕਰਕੇ ਕੁਝ ਕੁ ਸਮੇਂ ਲਈ ਤਾਂ ਤੁਸੀਂ ਕਾਮਯਾਬ ਹੋ ਸਕਦੇ ਹੋ, ਪਰ ਬਹੁਤਾ ਲੰਮਾ ਟਾਈਮ ਟਾਈਮ ਤੁਸੀਂ ਟਿਕ ਨਹੀਂ ਸਕਦੇ, ਕਿਉਂਕਿ ਜੇ ਤੁਸੀਂ ਕਿਸੇ ਦੀਆਂ ਲੱਤਾਂ ਖਿੱਚੋਗੇ ਨਾ ਅੱਜ, ਕੱਲ੍ਹ ਨੂੰ ਤੁਹਾਡੀਆਂ ਲੱਤਾਂ ਖਿੱਚਣ ਵਾਲਾ ਵੀ ਕੋਈ ਬੈਠਾ ਅੱਗੇ। ਇਸ ਕਰਕੇ ਪੋਜ਼ੀਟਿਵ ਰਹੋ, ਪੋਜ਼ੀਟਿਵ ਸੋਚੋ, ਠੀਕ ਹੈ? ਜੇ ਤੁਹਾਡੇ ਬਾਰੇ ਕੋਈ ਮਾੜਾ ਸੋਚਦਾ, ਉਹਨੂੰ ਸੋਚਣ ਦਿਓ। ਬਾਬੇ ਤੇ ਆ ਕੇ ਟੇਕਦੇ ਆ ਮੱਥਾ। ਇਹ ਆ ਦਸਵੀਂ ਵਾਲੇ ਬਾਬੇ ਦੀ ਜਗ੍ਹਾ। ਮੇਰਾ ਬੇਟਾ ਕਹਿੰਦਾ ਵੀ ਡੈਡੀ, ਬਲੌਗ 'ਚ ਦੱਸ ਵੀ ਜਦੋਂ ਉਧਰੋਂ ਚੜ੍ਹੇ ਸੀ ਆਪਾਂ ਚੜ੍ਹਾਈ, ਕਹਿੰਦਾ ਵੀ ਮੈਂ ਤੇਰੇ ਨੂੰ ਪਹਿਲਾਂ ਚੜ੍ਹ ਗਿਆ। ਮੈਂ ਕਿਹਾ ਠੀਕ ਆ ਭਾਈ।
ਤੁਸੀਂ ਉਧਰ ਦੇ ਰਸਤੇ ਤੋਂ ਚੜ੍ਹੇ ਸੀ, ਮੈਂ ਇਧਰੋਂ ਦੀ ਆਈਂ ਚੜ੍ਹ ਗਿਆ।
ਠੀਕ ਹੈ ਜੀ, ਠੀਕ ਹੈ। ਲੋ, ਬਾਬੇ ਤੇ ਕਰਕੇ ਨਮਸਕਾਰ ਕਰਕੇ ਸਾਰਿਆਂ ਲਈ ਕਾਮਨਾ ਵੀ ਮਾਲਕਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੀਂ, ਦੋਸਤ ਹੋਵੇ ਚਾਹੇ ਦੀ ਦੁਸ਼ਮਣ, ਹਰ ਇੱਕ ਦਾ ਕਹਿੰਦੇ ਭਲਾ ਲੋਚਣਾ ਚਾਹੀਦਾ, ਤਾਂ ਹੀ ਤੁਹਾਡਾ ਭਲਾ ਹੋਊਗਾ। ਜੇ ਤੁਸੀਂ ਕਿਸੇ ਦਾ ਮਾੜਾ ਲੋਚੋਗੇ ਤਾਂ ਤੁਹਾਡੇ ਨਾਲ ਮਾੜਾ ਹੀ ਹੋਣਾ।